ਅਗਰ ਤੁਸੀਂ ਵੀ depression ਤੋਂ ਬਾਹਰ ਆਉਣਾ ਚਾਹੁੰਦੇ ਆ, ਤੁਸੀਂ depression ਤੋਂ ਆਪਦਾ ਪਿੱਛਾ ਛੁਡਾਉਣਾ ਚਾਹੁੰਦੇ ਆ, ਕੀ ਕਰੀਏ ਕਿ depression ਤੋਂ ਅਸੀਂ ਜਲਦੀ ਤੋਂ ਜਲਦੀ ਬਾਹਰ ਆ ਜਾਈਏ, ਅਗਰ ਸਾਨੂੰ depression ਹੈ ਤਾਂ? ਹੈਲੋ एवਰੀਵਨ, ਮੇਰਾ ਨਾਮ ਹੈ Doctor Sukhpreet Kaur. I hope you all are doing good. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ depression ਦੇ ਟ੍ਰੀਟਮੈਂਟ ਬਾਰੇ। depression ਦੇ ਤਿੰਨ ਲੈਵਲ ਹਨ, mild, moderate and severe. Depression ਜਦੋਂ ਮਾਈਲਡ ਲੈਵਲ ਤੇ ਹੁੰਦਾ ਹੈ ਤੇ ਇਹ ਸਾਡੀ ਲਾਈਫ ਨੂੰ ਉਦੋਂ ਇੰਨਾ ਇਫੈਕਟ ਨਹੀਂ ਕਰਦਾ, ਅਸੀਂ ਨਾਰਮਲ ਆਪਦੇ ਕੰਮਕਾਰ ਕਰ ਸਕਦੇ ਹਾਂ। ਉਦੋਂ ਜਿਹੜਾ ਟ੍ਰੀਟਮੈਂਟ ਹੁੰਦਾ ਹੈ ਉਹ ਸਾਈਕੋਥੈਰੇਪੀ ਪਲੱਸ ਕਾਉਂਸਲਿੰਗ ਨਾਲ ਹੀ ਆਦਮੀ ਰਿਕਵਰ ਕਰ ਲੈਂਦਾ ਹੈ। ਬਟ ਜਦੋਂ depression ਆਪਦੇ ਸੈਕਿੰਡ ਲੈਵਲ ਉੱਤੇ ਪਹੁੰਚਦਾ ਹੈ, ਯਾਨੀ ਮੋਡਰੇਟ ਲੈਵਲ ਤੱਕ depression ਪਹੁੰਚ ਜਾਂਦਾ ਹੈ, ਤਾਂ ਫਿਰ ਸਾਨੂੰ ਮੈਡੀਸਿਨ ਦੀ ਵੀ ਜ਼ਰੂਰਤ ਪੈਂਦੀ ਹੈ। ਮੈਡੀਸਿਨ ਪਲੱਸ ਸਾਈਕੋਥੈਰੇਪੀ ਜਾਂ ਕਾਉਂਸਲਿੰਗ ਦਿੱਤੀ ਜਾ ਸਕਦੀ ਹੈ। ਥਰਡ ਸਟੇਜ ਜੋ ਕਿ ਹੈ ਸੀਵੀਅਰ depression ਦਾ, ਇਸ ਕੰਡੀਸ਼ਨ ਵਿੱਚ ਆਦਮੀ ਆਪਦੇ ਖੁਦ ਦੇ ਕੰਮਕਾਰ ਬਿਲਕੁਲ ਵੀ ਨਹੀਂ ਕਰ ਪਾਉਂਦਾ, ਉਹ ਮੈਡੀਸਿਨ ਵੀ ਨਹੀਂ ਲੈ ਪਾਉਂਦਾ, ਤਾਂ ਕਰਕੇ ਉਸ ਨੂੰ ਕਈ ਵਾਰ E C T ਵੀ ਦਿੱਤੀ ਜਾਂਦੀ ਹੈ। ਤੇ ਜਿਹੜੀ ਮੈਡੀਸਿਨ depression ਵਿੱਚ ਯੂਜ਼ ਹੁੰਦੀ ਹੈ ਉਹ ਜ਼ਿਆਦਾਤਰ ਐਂਟੀ ਡਿਪਰੈਸੈਂਟਸ ਤੇ S S R I ਹੀ ਹੁੰਦੀ ਹੈ, ਸਿਲੈਕਟਿਵ ਸੈਰੋਟੋਨਿਨ ਰੀਅਪਟੇਕ ਇਨਹਿਬਿਟਰ। ਜਿਹੜੀ ਸੀਵੀਅਰ ਸਟੇਜ ਹੈ ਉਸ ਵਿੱਚ E C T ਇਸ ਲਈ ਦਿੱਤੀ ਜਾਂਦੀ ਹੈ ਕਿ ਜੋ ਪੇਸ਼ੈਂਟ ਹੁੰਦਾ ਉਹਨੂੰ ਇਸ ਸਿਚੁਏਸ਼ਨ ਵਿੱਚ ਲਿਆਇਆ ਜਾ ਸਕੇ ਕਿ ਉਹ ਮੈਡੀਸਿਨ ਤੇ ਕਾਉਂਸਲਿੰਗ ਜਾਂ ਸਾਈਕੋਥੈਰੇਪੀ ਲੈ ਸਕੇ।